ਬਿਲਕੁਲ ਤਸਵੀਰਾਂ ਤੁਹਾਨੂੰ ਦੱਸ ਦਈਏ ਜਿਹੜੀ ਮੌਕੇ ਦੀਆਂ। ਇਸ ਟਾਈਮ ਜਿਹੜੇ ਦੱਸਿਆ ਜਾ ਰਿਹਾ ਕਿ ਗੈਂਗਸਟਰ ਜਿਹੜੇ ਆ।
ਤਿੰਨ ਤਿੰਨ ਕਤਲ ਪਰਚੇ ਆ, ਤੁਸੀਂ ਅੱਧਾ ਬੰਦੇ ਬਣਾਣੇ।
ਇੱਧਰ ਆਇਓ, ਉੱਧਰੋਂ ਆਇਓ। ਦੇਖਿਓ ਭਾਜੀ ਇੱਕ।
ਭਾਂਡਾ ਕਹੇਗਾ ਸਾਰੀ ਚਾਰ ਚਾਰ ਕਤਲ ਕੀਤੇ ਤੇ ਤੁਸੀਂ ਬੰਦੇ ਬਣਾਣੇ ਤਾਂ ਫਿਰ ਸਾਡੇ
ਦੇਖਿਓ ਭਾਜੀ, ਭਾਜੀ ਦੇਖਿਓ ਭਾਜੀ, ਦੇਖਿਓ।
ਤੁਸੀਂ ਭਾਜੀ ਨਿੱਕੇ ਨਿੱਕੇ ਨਿਆਣਿਆਂ ਨੂੰ ਡਰਾਉਣ ਆਂਡੇ ਆ, ਕਿਹੜੇ ਕਿਹੜੇ ਕੰਮ ਹੁੰਦੇ ਆ?
ਕੋਈ ਅੱਜ ਕਾਹਦੇ ਵਾਸਤੇ ਆ?
ਉਹ ਨਹੀਂ ਗੱਲ।
ਮੈਂ ਕਹਿੰਦਾ ਗੋਲੀ ਨਾ ਚੱਲੇ ਕਦੀ, ਕਿਉਂਕਿ ਉਹਨਾਂ ਕੋਲ ਨਜਾਇਜ਼ ਅਸਲੇ ਆ। ਅਸੀਂ ਤਿਆਰ ਹੈ, ਬਿਲਕੁਲ ਤਿਆਰ ਬੈਠੇ ਹਾਂ। ਜਿਹੜੀ ਚੀਜ਼ ਲੈਣੀ ਉਹ ਲੈ ਲੈਣ, ਸਾਡੇ ਕੋਲ ਲੈ ਲੈਣ ਬਸ। ਪਰ ਮੈਂ ਤੁਹਾਨੂੰ ਪ੍ਰੋਮਿਸ ਕੀਤਾ ਕਿ ਬੰਦਾ ਗਿਆ ਨਹੀਂ। ਤੁਹਾਡਾ ਪ੍ਰੋਮਿਸ ਆ, ਬੰਦਾ ਨਹੀਂ ਗਿਆ। ਬਸ ਬਸ ਸਾਡਾ ਬੰਦਾ ਉੱਥੇ ਜਾਏਗਾ, ਉਹਦੀ ਮੈਂ ਗਰੰਟੀ ਦਵਾਂਗਾ। ਬਸ ਇਸ ਲਈ ਮੈਂ ਛੋਟੀ ਤੁਹਾਨੂੰ ਦੇ ਸਕਦਾ।
ਦੇਖੋ, ਆਪਾਂ ਤੁਸੀਂ ਕਹਿੰਦੇ ਇਸ ਪਾਸੇ ਨੂੰ ਦੇਖਿਆ ਵੀ ਸਟਾਲ ਤੋਂ ਉਹਨਾਂ ਨੂੰ ਮਿਲਿਆ।
ਆਏ ਕਿ ਤੁਸੀਂ ਦੇਖਿਆ ਨਹੀਂ? ਮੈਂ ਤਾਂ ਉਹ ਗੱਡੀ, ਉਹ ਦੇਖੋ ਬੰਦੇ ਕਿੱਥੇ ਦੇ ਆ। ਜੇ ਜਲੰਧਰ ਦੇ ਵੀ ਹੈਗੇ ਆ ਬੰਦੇ, ਜਲੰਧਰ ਸ਼ਹਿਰ ਦੇ ਵੀ ਬੰਦੇ ਹੈਗੇ ਆ।
ਫੈਮਿਲੀ ਖੜੀ ਤੇ ਉਹਨਾਂ ਨੂੰ ਰੋਕੀ ਜਾਂਦੇ ਹੋ।
ਤੁਹਾਨੂੰ ਮੈਂ ਤੁਹਾਨੂੰ ਕਮੈਂਟ ਇਹ ਮੇਰਾ ਬੰਦਾ ਕੋਈ ਜਾ ਰਿਹਾ ਤੁਹਾਡਾ ਇੱਥੇ ਕੋਈ
ਪਤਾ ਨਹੀਂ ਸਰ। ਮੈਂ ਕਿਸੇ ਨੂੰ ਜ਼ਿਆਦਾ ਨਹੀਂ ਫਾਲਤੂ। ਤੁਸੀਂ ਇੱਕ ਵਾਰੀ ਹੁਕਮ ਲਾਇਆ ਕਿ ਪਾਰਕ 'ਚ ਵੀ ਨਹੀਂ ਖਲੋਣਾ, ਆਪਾਂ ਧੰਨਵਾਦ ਤੁਹਾਡਾ, ਧੰਨਵਾਦ।
ਨਹੀਂ ਨਹੀਂ ਖੜੇ ਹੋਣਾ।
ਹੈਲੋ।
ਦੇਖਿਏ, ਇਹਨਾਂ ਨੇ ਪਹਿਲਾਂ ਸ਼ੀਤਲ, ਸ਼ੀਤਲ ਭਾਈ, ਭਾਜੀ, ਸ਼ੀਤਲ ਜੀ, ਭਾਈ ਵਾਈਟ ਦਿਓ। ਕੀ ਸਰ, ਕੀ ਗੱਲ ਕੀ ਸੀ ਮਾਮਲਾ?
ਮਾਮਲਾ ਕੀ ਹੈ ਸਰ?
ਭਾਈ ਮਾੜਾ ਦੇਖਿਓ। ਇਹ ਇੱਥੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਕੀ ਹਾਲਾਤ ਹੈ। ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਹਾਰ ਹੈ, ਉਹਨਾਂ ਦੀ ਬੁਖਲਾਹਟ ਦਿਖਾਈ ਦੇ ਰਹੀ ਹੈ, ਠੀਕ ਨਹੀਂ? ਗੁੰਡਿਆਂ ਦਾ ਸਹਾਰਾ ਲੈਣਾ ਪੈ ਰਿਹਾ। ਇਹ ਬਸਤੀ ਦਾਨਿਸ਼ਮੰਦਾਂ ਦੇ ਉਹ ਗਰੀਬ ਲੋਕ, ਮੇਰੇ ਜਿਹੜੇ ਮਾਂ-ਬਾਪ, ਮੇਰੇ ਬਜ਼ੁਰਗ, ਜਿਹੜੇ ਵੋਟ ਦਾ ਅੱਜ ਮਤਦਾਨ ਕਰਨ ਦੇ ਲਈ ਆਏ ਆ, ਉਹ ਲੋਕ ਆਪਣੀ ਵੋਟ ਦੇਣ ਦੇ ਲਈ ਆਏ ਆ, ਉਹਨਾਂ ਲੋਕਾਂ ਨੂੰ ਕਿਰਾਏ ਦੇ ਗੁੰਡਿਆਂ ਦੇ ਕੋਲੋਂ, ਜਿਨ੍ਹਾਂ ਦੇ ਉੱਤੇ ਕਤਲਾਂ ਦੇ ਪਰਚੇ, ਡਕੈਤੀਆਂ ਦੇ ਪਰਚੇ, ਖੋਹਾਂ ਦੇ ਪਰਚੇ, ਉਹ ਆ ਕੇ ਵੋਟਰਾਂ ਨੂੰ ਡਰਾ ਰਹੇ ਆ, ਧਮਕਾ ਰਹੇ ਆ। ਪੁਲਿਸ ਕਮਿਸ਼ਨਰ ਸਾਹਿਬ ਨੂੰ ਮੇਰੀ ਇਹੀ ਬੇਨਤੀ ਹੈ ਕਿ ਬਸਤੀ ਦਾਨਿਸ਼ਮੰਦਾਂ ਦੇ ਜਿਹੜੇ ਲੋਕ ਹੈ, ਡਰਨ ਵਾਲੇ ਨਹੀਂ, ਇਹ ਘਬਰਾਉਣ ਵਾਲੇ ਨਹੀਂ, ਪਰ ਇਹ ਇਨਸਾਫ ਦੀ ਲੜਾਈ ਲੜਨਾ ਚਾਹੁੰਦੇ ਆ। ਪਰ ਇਹ ਇਨਸਾਫ ਦੀ ਲੜਾਈ ਆਪਣੀ ਵੋਟ ਦੇ ਦਮ ਤੇ ਦੇ ਰਹੇ ਆ। ਇਨਸਾਫ ਦੀ ਜਿਹੜੀ ਲੜਾਈ ਹੈ, ਲੋਕਾਂ ਦੀ ਹਾਰ ਜਿੱਤ ਲੋਕਾਂ ਨੇ ਕਲੀਅਰ ਕਰ ਦੇਣੀ ਘੰਟੇ ਬਾਅਦ।
ਸੀਸੀਟੀਵੀ ਵੀ ਸਾਹਮਣੇ ਆਈ ਹੈ ਸਾਡੇ ਕੋਲ, ਇੱਕ ਸੀਸੀਟੀਵੀ ਆਈ ਹੈ ਜਿਸ ਦੇ ਅੰਦਰ ਤੁਹਾਡੇ ਕੁਝ ਬੰਦੇ ਸੀਗੇ, ਕੁਝ ਅੰਦਰ ਜਾਂਦੇ ਨੇ, ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਉਹਨਾਂ ਵੱਲ, ਵਿਅਕਤੀਆਂ ਵੱਲ ਦੌੜਦੇ ਹੋ। ਉਹ ਮਾਮਲਾ ਹੈ ਕੀ ਐਕਚੁਅਲ ਚ?
ਉਹ ਜਦੋਂ ਮੈਂ ਵੀਡੀਓ ਦਵਾਂਗਾ, ਉਹ ਤੁਹਾਨੂੰ ਤਾਂ ਕਲੀਅਰ ਹੋਏਗਾ ਜਲਦੀ, ਠੀਕ ਨਹੀਂ? ਉਹਨਾਂ ਨੂੰ ਪਹਿਲੇ ਕਰ ਲੈਣ ਦਿਓ। ਜਦੋਂ ਮੇਰਾ ਵੀਡੀਓ, ਜਦੋਂ ਮੇਰਾ ਵਰਸ਼ਨ ਆਊਗਾ, ਦੇ ਦਿਆਂਗਾ, ਠੀਕ ਨਹੀਂ?
ਮੌਕੇ ਤੇ ਪੁਲਿਸ ਮੌਜੂਦ?
ਕੈਂਡੀਡੇਟ ਅੰਦਰ ਜਾ ਸਕਦਾ ਹੈ।
ਜੀ।
ਕੈਂਡੀਡੇਟ ਦੇ ਨਾਲ ਦੋ ਚਾਰ ਲੋਕ ਨਹੀਂ ਜਾ ਸਕਦੇ। ਲੋਕਾਂ ਨੂੰ ਡਰਾਉਣ ਦੇ, ਧਮਕਾਉਣ ਦੇ, ਉਹ ਨਹੀਂ ਜਾ ਸਕਦੇ, ਉਹ ਨਹੀਂ ਜਾ ਸਕਦੇ
ਜੀ। ਦੇਖ ਸਕਦੇ ਹੋ ਜਿਹੜਾ ਕਾਫੀ ਵੋਟਿੰਗ ਨੂੰ। ਦੇਖਿਓ ਭਾਜੀ, ਭਾਜੀ ਦੇਖਿਓ, ਦੇਖਿਓ, ਦੇਖਿਓ ਭਾਜੀ। ਨਹੀਂ, ਲੋਕਲ ਦੇਖ ਸਕਦੇ ਹੋ ਮੌਕੇ ਤੇ ਜਿਹੜਾ ਹੰਗਾਮਾ ਹੋ ਰਿਹਾ। ਦੇਖਿਓ ਭਾਜੀ, ਮਾੜੇ ਦੇਖਿਓ।
ਪਿਆਰ ਨਾਲ ਗੱਲ ਕਰੋ ਯਾਰ।
ਇੱਕ ਮਿੰਟ, ਇੱਕ ਮਿੰਟ ਭਾਈ।
ਰਾਜਨ।
ਮੇਰੀ ਗੱਲ ਸੁਣ ਲੈ।
ਕੀ ਹੈ ਭਾਜੀ? ਕੀ ਹੈ ਭਾਜੀ?
ਡਿਪਟੀ ਕਰ ਰਹੀ ਨਾ।
ਹੁਣ ਨਾ ਕਰੋ ਭਾਈ ਯਾਰ, ਨਾ ਕਰੋ।
ਗੁੰਡਾਗਰਦੀ ਕਰ ਰਹੇ ਆ, ਗੁੰਡਾਗਰਦੀ ਕਰ ਰਹੇ ਆ।
ਸਾਰੇ ਗੈਂਗਸਟਰ। ਭਾਜੀ, ਕੀ ਹੋਇਆ? ਕੀ
ਆਮ ਆਦਮੀ ਪਾਰਟੀ ਗੁੰਡਾਗਰਦੀ ਕਰ ਰਹੀ ਹੈ। ਜਿੰਨਾ ਗੈਂਗਸਟਰ ਹੈ, ਜਿਨ੍ਹਾਂ ਦੇ 5, 8, 9 9 ਪਰਚੇ ਹੈ, ਉਹਨਾਂ ਨੂੰ ਲੈ ਕੇ ਆ ਰਹੇ ਆ।
ਸਾਰੇ ਬਾਹਰ ਬੁਲਾਏ ਗਏ ਜੀ।
ਨਹੀਂ ਨਹੀਂ, ਰਾਜਨ ਜੀ, ਮੇਰੀ ਗੱਲ, ਰਾਜਨ ਜੀ, ਰਾਜਨ ਭਾਈ, ਇਹ ਬੰਦੇ ਬਾਹਰਲੇ ਸੀ।
ਸਾਰੇ ਕੈਮਰੇ ਚੈੱਕ ਕਰੋ।
ਭੈਣ ਗੱਡੀਆਂ ਪਾਪਾ ਲੈ ਕੇ ਆਂਡੇ ਭਾਈ।
ਯਾਰ, ਕੈਮਰੇ ਚੈੱਕ ਕਰੋ। ਮਹਿੰਦਰ ਭਗਤ ਦੇ ਨਾਲ ਜਿਹੜੇ ਬੰਦੇ ਜੇਲ੍ਹਾਂ 'ਚ ਪਰੋਲ ਤੇ ਆਏ ਆ, ਉਹ ਬੰਦੇ ਘੁੰਮ ਰਹੇ ਆ। ਉਹ ਡੀਐਸਪੀ ਅਸ਼ੋਕ ਹੈ, ਇਹਨੂੰ ਸ਼ੈਲਟਰ ਦੇ ਰਿਹਾ। ਉਹ ਦੇਖੋ, ਉਹ ਦੇਖੋ, ਸਾਹਮਣੇ ਆ ਗਏ।
ਮੌਕੇ ਤੇ ਆ ਰਿਹਾ, ਦੱਸਿਆ ਜਾ ਰਿਹਾ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਆ। ਕਾਫੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਮੌਕੇ ਦੀਆਂ। ਦੇਖ ਸਕਦੇ ਹੋ ਕਿ ਕਾਫੀ ਇੱਥੇ ਖੱਪਰੋਲਾ ਪੈ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੋਨਾਂ ਪਾਸੇ ਜਿਹੜੀ ਗੱਲਬਾਤ ਚੱਲ ਰਹੀ ਆ। ਕਾਫੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਮੌਕੇ ਤੇ ਕਾਫੀ ਹੰਗਾਮਾ ਹੋ ਰਿਹਾ। ਤਸਵੀਰਾਂ ਦੇ ਵਿੱਚ ਆਮ ਪਾਰਟੀ ਦੇ ਜਿਹੜੇ ਵਰਕਰ ਆ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮੌਕੇ ਤੇ ਸ਼ਰੇਆਮ ਜਿਹੜਾ ਇੱਥੇ ਧੱਕਾ ਚੱਲ ਰਿਹਾ।
ਲਗਾਤਾਰ ਤੁਹਾਨੂੰ
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਦੀਆਂ। ਕਾਫੀ ਤਸਵੀਰਾਂ ਤੁਹਾਨੂੰ ਦਿਖਾ ਰਹੀ ਹੈ ਮੌਕੇ ਦੇ ਆ। ਆਮ ਪਾਰਟੀ ਦੇ।
ਓਏ ਐਮਐਲਏ ਤੋਂ ਲਾਇਆ, ਕੌਂਸਲਰ ਤੋਂ ਵੀ ਲਿਖਣਾ ਤੂੰ। ਉਹ ਸਿਮਰਨ ਦਾ ਜੀਜਾ। ਆ ਜਾ, ਆ ਜਾ।
ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਬਿਲਕੁਲ ਦਿਖਾ ਰਹੇ ਹਾਂ, ਕਾਫੀ ਵਿਵਾਦ ਹੋ ਰਿਹਾ ਕਾਰ ਦੇਖਦੇ ਹੋ।
ਕਾਫੀ ਇੱਥੇ ਹੰਗਾਮਾ।
ਪਿੱਛੇ ਰੁਕੋ ਜੀ, ਰੁਕੋ, ਰੁਕੋ, ਪਿੱਛੇ ਦੇ।
ਸਾਈਡ ਜਿਹੜਾ ਤੁਹਾਨੂੰ ਦਿਖਾਣੇ ਪਏ ਆ ਕਿ ਜਿਹੜੇ ਕੁਝ ਵਿਅਕਤੀ ਜਿਹੜੇ ਨੇ ਇਸ ਸਾਈਡ ਆਉਂਦੇ ਨਜ਼ਰ ਆਏ ਨੇ।
ਆ ਜਾਓ, ਆ ਜਾਓ। ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੀਆਂ ਮੌਕੇ ਦੀਆਂ ਇਸ ਟਾਈਮ, ਜਿਹੜੇ ਮੌਕੇ ਦੇ ਅਸ਼ੋਕ ਕੁਮਾਰ ਜੀ ਇੱਥੇ ਆ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ
ਬੰਦੇ ਗੱਲ ਨਾ ਪੈਂਦੇ ਇਹਨਾਂ ਦੇ।
ਭਾਈ, ਕੀ ਮਾਮਲਾ ਕੀ ਹੋਇਆ ਸਰ? ਕੀ ਮਾਮਲਾ ਦੱਸੋ।
58 ਨੰਬਰ ਵਾਰਡ ਤੋਂ ਸਾਡਾ ਕੈਂਡੀਡੇਟ, ਸਾਡਾ ਭਰਾ ਖੜਾ ਹੈ ਡਾਕਟਰ ਮਨੀਸ਼।
ਜੀ, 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 ਜੀ।
ਉਹ ਬੜੇ ਪਿਆਰ ਨਾਲ, ਆਰਾਮ ਨਾਲ, ਕੋਈ ਉਹਨਾਂ ਕੋਈ ਬੰਦੇ ਸ਼ਾਂਤਮਈ ਇਲੈਕਸ਼ਨ ਹੁੰਦੇ ਪਏ ਸੀਗੇ।
ਬੜੇ ਸ਼ਾਂਤਮਈ ਇਲੈਕਸ਼ਨ ਹੋ ਰਹੇ ਆ।
ਜੀ।
ਇਹਨਾਂ ਨੇ ਗੁੰਡੇ ਬੁਲਾਏ ਬਾਹਰੋਂ ਰਾਜਨ ਹੋਰਾਂ ਨੇ।
ਜੀ।
ਉਦੋਂ ਇਹਨਾਂ ਨੂੰ ਮਨੀਸ਼ ਦੇ ਨਾਲ ਤੇ ਬੰਦਿਆਂ ਨੂੰ ਹੱਥੀਂ ਪੈ ਗਏ ਨੇ।
ਜੀ।
ਹੁਣ ਅਸੀਂ ਆ ਗਏ ਆ, ਉਹਦੇ ਭਰਾ, ਉਹਦੇ ਸਪੋਰਟਰ। ਹੁਣ ਜੇ ਇਹਨਾਂ ਨੇ ਆਣਾ, ਜਿੱਥੇ ਮਰਜ਼ੀ ਆ ਜਾਣ, ਜਦੋਂ ਮਰਜ਼ੀ ਆ ਜਾਣ।
ਭਾਜੀ,
ਇੱਕ ਮਿੰਟ, ਇੱਕ ਮਿੰਟ ਭਾਜੀ, ਛੋਟਾ ਸਵਾਲ, ਛੋਟਾ ਸਵਾਲ ਲੈ ਲਓ, ਸਵਾਲ ਲੈ ਲਓ।
ਚਾਹੁੰਦੇ ਆ ਇਲੈਕਸ਼ਨ ਸ਼ਾਂਤਮਈ ਹੋ ਜਾਣ।
ਜੀ।
ਉਹਨਾਂ ਆਪਣੀ ਹਾਰ ਬਰਦਾਸ਼ਤ ਨਹੀਂ ਹੋਣ ਡਈ ਉਹਨਾਂ ਕੋਲ।
ਉਹਨਾਂ ਕੋਲ ਹਾਰ ਬਰਦਾਸ਼ਤ ਨਹੀਂ ਹੋ ਰਹੀ।
ਉਹਨਾਂ ਦਾ ਕੰਮ ਕਰਨੇ ਹੀ ਕਰਨੇ ਆ।
ਉਹ ਇਹ ਕੰਮ ਹੀ ਕਰ ਸਕਦੇ ਨੇ, ਹੋਰ ਕੁਝ ਨਹੀਂ ਕਰ ਸਕਦੇ ਉਹ।
ਭਾਈ ਜੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੇ ਜਿਹੜੇ ਬੰਦੇ ਨੇ ਸਾਰੇ ਇੱਥੇ ਦੇ ਸਾਡੇ ਏਰੀਏ ਦੇ ਨੇ, ਲੇਕਿਨ ਇਹ
ਕੋਈ ਏਰੀਆ ਦੇ ਨਹੀਂ ਹੈਗੇ।
ਸਾਰੇ ਇੱਥੋਂ ਦੇ ਏਰੀਏ ਦੇ ਆ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਬਾਹਰੋਂ ਬੁਲਾਏ ਗਏ ਜੀ ਇਹ ਮੁੰਡੇ ਸਾਰੇ।
ਨਾਗਰੇ ਤੋਂ ਆਏ ਪਏ ਆ, ਪਠਾਨਕੋਟ ਬਾਈਪਾਸ ਤੋਂ ਆਏ ਪਏ ਆ।
ਸਾਡੇ ਬਸਤੀ ਦਾਨਿਸ਼ਮੰਦਾਂ ਤੋਂ, ਮੈਂ ਬਸਤੀ ਮਿੱਠੂ ਤੋਂ ਮੇਰਾ ਭਰਾ ਹੈ ਅਸੀਂ ਦਾਨਿਸ਼ਮੰਦਾਂ ਦੇ ਬੰਦੇ।
ਜੀ। ਜੀ। ਸਰ, ਅਸੀਂ ਨਹੀਂ ਕਹਿ ਰਹੇ ਸਰ, ਉਹਨਾਂ ਵੱਲੋਂ ਆ ਰਹੇ, ਉਹਨਾਂ ਵੱਲੋਂ
ਨਹੀਂ ਆਏ।
ਲੋਕਲ ਏਰੀਏ ਦੇ ਰਹਿਣ ਵਾਲੇ ਆ।
ਸਰ, ਅਸੀਂ ਤਾਂ ਸਵਾਲ ਪੁੱਛਦੇ ਹਾਂ, ਦੋਨਾਂ ਵੱਲੋਂ ਪੱਖ ਲੈ ਰਹੇ ਹਾਂ।
ਦੋਨਾਂ ਵੱਲੋਂ ਚਲਾਉਣਾ ਨਾ।
ਅਸੀਂ ਦੋਨਾਂ ਵੱਲੋਂ ਗੱਲ ਕਰ ਰਹੇ ਹਾਂ।
ਦਫ਼ਤਰਾਂ 'ਚ ਬਿਠਾਏ ਉਹਨਾਂ ਨੇ ਹੋਏ।
ਕੋਈ ਨਹੀਂ, ਕੋਈ ਨਹੀਂ, ਚਲੋ ਮਿਹਰਬਾਨੀ।
ਅਸ਼ੋਕ ਜੀ, ਕਿਵੇਂ ਦੇਖਦੇ ਹੋ? ਅਸ਼ੋਕ ਜੀ,
ਅਸ਼ੋਕ ਜੀ, ਕਿੱਦਾਂ ਦੇਖਦੇ ਹੋ ਕਿ ਜਿਹੜਾ ਕੁਝ ਹੀ ਸਮੇਂ ਰਹਿ ਗਿਆ ਜਿਹੜਾ
ਸ਼ਾਮ ਨੂੰ ਨਿਬੜੇ, ਕੰਮ ਨਿਬੜੇ।
ਜਨਾਬ, ਵੱਡੇ ਭਾਈ ਹੋਇਆ ਇੱਥੇ
ਕੋਈ ਨਹੀਂ
ਹੁਣ ਉਹ ਤੋਂ ਬਾਅਦ ਇਹ ਗਏ ਨਹੀਂ। ਮਿਹਰਬਾਨੀ ਤੁਹਾਡੀ। ਗਏ ਨਹੀਂ ਕਿੱਥੇ।
ਅਸ਼ੋਕ ਜੀ, ਤੁਸੀਂ ਮੌਕੇ ਤੇ ਹੋ, ਕਿਵੇਂ ਦੇਖਦੇ ਹੋ ਵਿਵਾਦ ਚੱਲ ਰਿਹਾ
VOTING ਨੂੰ ਉਸ ਤੋਂ ਬਾਅਦ ਜਿਹੜਾ ਇਦਾਂ ਦਾ ਮਾਹੌਲ ਹੈ?
ਫਿਲਹਾਲ ਨੋ ਕਮੈਂਟ।
ਹਾਂਜੀ।
ਕੋਈ ਕਮੈਂਟਸ ਨਹੀਂ। ਆਪਾਂ ਚਲੋ।
ਇੱਕ ਮਿੰਟ।
ਆਇਓ ਵੀਰ ਜੀ, ਆਇਓ।
ਚਲੋ ਤੇ ਗੱਲ ਨੂੰ ਚਲੋ ਜੀ, ਚਲੋ ਭਾਈ।
ਤਸਵੀਰਾਂ ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਜਿਹੜਾ
ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਰਹੀ ਹੈ ਮੌਕੇ ਦੀਆਂ। ਇਸ ਟਾਈਮ ਜਿਹੜਾ ਬਸਤੀ ਦਾਨਿਸ਼ਮੰਦ ਦਾ Indo German Public School ward number 58 ਦੇ ਵਿੱਚ ਦੇਖ ਸਕਦੇ ਹੋ, ਜਿਹੜਾ ਕਾਫੀ ਦੇਖ ਸਕਦੇ ਹੋ ਵਿਵਾਦ ਹੋ ਰਿਹਾ ਦੋਨਾਂ ਪਾਰਟੀਆਂ ਦਾ, ਆਮ ਪਾਰਟੀ ਦੇ ਔਰ ਜਿਹੜੇ ਬੀਜੇਪੀ ਦੇ ਵਿੱਚ ਦੋਨਾਂ ਦਾ ਵਿਵਾਦ ਚੱਲ ਰਿਹਾ ਸੀ।
ਅੱਗੂ।
ਜਿੱਥੇ ਕਿ ਕੁਝ ਹੀ ਸਮੇਂ ਰਹਿ ਗਿਆ ਹੈ।
ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਨਜ਼ਰ ਆਉਂਦੇ ਪਏ ਆ। ਇਹ ਵਾਰਡ ਨੰਬਰ 58 ਦੇ ਅੰਦਰ ਦੀਆਂ ਤਸਵੀਰਾਂ ਨੇ।
ਬਿਲਕੁਲ।
ਭਾਰੀ ਹੰਗਾਮਾ ਹੁੰਦਾ ਨਜ਼ਰ ਆਇਆ ਜਿੱਥੇ ਦੱਸਿਆ ਜਾ ਰਿਹਾ ਕਾਫੀ ਇੱਥੇ ਹੰਗਾਮਾ ਹੁੰਦਾ ਨਜ਼ਰ ਆਇਆ।
ਹੰਗਾਮਾ ਕਾਫੀ ਹੋ ਚੁੱਕਿਆ ਹੈ।
ਡਾਕਟਰ ਮਨੀਸ਼ ਜੀ ਦੀ ਬਾਈਕ ਤੇ ਵੀ ਆਇਓ।
ਇੱਕ ਇੱਕ ਮਿੰਟ ਭਾਜੀ। ਮਨੀਸ਼ ਜੀ, ਕਿਵੇਂ ਦੇਖਦੇ ਹੋ ਅੱਜ ਜਿਹੜਾ ਇੱਥੇ ਲੋਕ ਜਿਹੜੇ ਵਿਵਾਦ ਚੱਲ ਰਿਹਾ, ਕਿਵੇਂ ਦੇਖਦੇ ਹੋ ਤੁਸੀਂ?
ਵਿਵਾਦ ਸਰ, ਦੇਖੋ, ਇਲੈਕਸ਼ਨ ਦਾ ਮਾਹੌਲ ਹੈਗਾ ਆ।
ਜੀ ਜੀ।
ਮੈਂ ਤੇ ਪਹਿਲੇ ਵੀ ਦਰਖਾਸਤ ਕਰਦਾ ਆ, ਹੁਣ ਵੀ ਦਰਖਾਸਤ ਇਹੀ ਕਰਦਾ ਪਿਆ ਸੀ ਸਾਰਿਆਂ ਨੂੰ ਕਿ ਇਲੈਕਸ਼ਨ ਨੂੰ ਇਲੈਕਸ਼ਨ ਤਰ੍ਹਾਂ ਲੜਿਆ ਜਾਵੇ, ਇਹਨੂੰ ਇੱਕ ਜੰਗ ਦਾ ਮੈਦਾਨ ਨਾ ਬਣਾਇਆ ਜਾਵੇ। ਤੁਸੀਂ ਦੇਖ ਹੀ ਲਿਆ ਸੀ ਕਿ ਹੁਣ ਤੋਂ 15-20 ਮਿੰਟ ਪਹਿਲੇ, ਅੱਧੇ ਘੰਟੇ ਪਹਿਲੇ ਕੀ ਹੋਇਆ ਇੱਥੇ, ਠੀਕ ਹੈ। ਮੇਰੇ ਜਿਹੜੀਆਂ ਸਾਡੀਆਂ ਓਪੋਜੀਸ਼ਨਸ ਨੇ, ਉਹ ਕਿੱਦਾਂ ਸਾਡੇ ਪਾਰਟੀ ਦੇ ਵਰਕਰਸ ਦੇ ਉੱਪਰ ਹਮਲਾ ਹੋਇਆ ਹੈ, ਠੀਕ ਹੈ। ਮੈਂ ਤੇ ਚਾਹਾਂਗਾ ਕਿ ਜੋ ਤੇ ਪ੍ਰਸ਼ਾਸਨ ਹੈ, ਜਿਹੜੇ ਗਲਤ ਨੇ ਉਹਨਾਂ ਪਰ ਬਣਦੀ ਕਾਰਵਾਈ ਕਰਨੀ ਚਾਹੀਦੀ।
ਮਨੀਸ਼ ਜੀ, ਤੁਹਾਡੇ ਉੱਤੇ ਇਲਜ਼ਾਮ ਇਹ ਲਗਾਏ ਜਾਂਦੇ ਪਏ ਨੇ ਕਿ ਸਾਡੇ ਜਿਹੜੇ ਬੰਦੇ ਨੇ ਉਹ ਸਾਰੇ ਸਾਡੇ ਵਾਰਡ ਦੇ ਨੇ, ਲੇਕਿਨ ਇਹਨਾਂ ਤੁਹਾਡੇ ਵੱਲੋਂ ਖਾਸ ਕਰ ਜਿਹੜੇ ਮੁੰਡੇ ਆ ਉਹ ਬਾਹਰੋਂ ਬੁਲਾਏ ਗਏ ਨੇ, ਉਹਨਾਂ ਕੋਲ ਹਥਿਆਰ ਨੇ।
ਸਰ, ਜੇ ਕਿਸੇ ਕੋਲ ਹਥਿਆਰ ਹੁੰਦਾ ਤੇ ਜਾਂ ਕਿਸੇ ਨੇ ਹਥਿਆਰ ਦਿਖਾਇਆ ਹੈ ਨਾ, ਜਾਂ ਤੇ ਕਿਸੇ ਨੇ ਹਥਿਆਰ ਦਿਖਾਇਆ
ਕਹਿਣਾ।
ਇੱਕ ਮਿੰਟ।
ਕਹਿਣ ਨੂੰ ਤੇ ਕੋਈ ਚਲੋ ਜੋ ਮਰਜ਼ੀ ਕਹਿ ਸਕਦਾ ਹੈ।
ਜੀ।
ਜੇ ਹਥਿਆਰ ਹੈਗੇ ਨੇ ਜਾਂ ਹਥਿਆਰ ਕਿਸੇ ਨੇ ਦਿਖਾਇਆ, ਫਿਰ ਉਸ ਗੱਲ ਨੂੰ ਆਪਾਂ ਕਹਿ ਸਕਦੇ ਹਾਂ। ਹੁਣ ਮੇਰਾ ਉਹਨਾਂ ਦਾ ਭਰਾ ਆ, ਮੈਂ ਇਲੈਕਸ਼ਨ ਲੜ ਰਿਹਾ, ਉਹ ਇਹ ਵੀ ਲੋਕਲ ਬੰਦੇ ਨੇ, ਸਾਰੇ ਮਿਲਣ ਆਏ ਨੇ ਮੈਨੂੰ।
ਜੀ।
ਮਨੀਸ਼ ਜੀ, ਉਹ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਕੁਝ ਇਹਨਾਂ ਨੇ ਬਾਹਰੋਂ ਵੀ ਬੰਦੇ ਬੁਲਾਏ ਹੋਏ ਨੇ।
ਜਿਨ੍ਹਾਂ ਦੇ ਉੱਤੇ ਕਈ ਗੈਂਗਸਟਰ
ਦੇਖੋ, ਕਿਸੇ
ਕਹਿੰਦੇ ਜਿੰਨੇ ਉਹਨਾਂ ਦੇ ਪਰਚੇ ਵੀ ਹੈਗੇ ਇਹਨਾਂ 'ਚ।
ਸਰ, ਉਹ ਇਹਨਾਂ ਦੇ ਮਤਲਬ ਜੋ ਇਹਨਾਂ ਦੇ ਬਿਆਨ ਨੇ, ਉਹ ਰਲਦੇ ਨਹੀਂ ਪਏ। ਇਹਨਾਂ ਦੇ ਬਿਆਨ ਕੁਝ ਵੀ ਕਹੀ ਜਾਂਦੇ ਪਏ ਨੇ। ਮੈਨੂੰ ਸਮਝ ਨਹੀਂ ਆ ਰਹੀ ਕਿ ਇੱਕ ਕੌਂਸਲਰ ਦੇ ਇਲੈਕਸ਼ਨ ਚੱਲਦੇ ਪਏ ਨੇ ਤੇ ਆਪਾਂ ਬਸਤੀ ਦੇ ਵਿੱਚ ਇਦਾਂ ਦਾ ਮੈਦਾਨ ਬਣਾਤਾ ਹੋਇਆ, ਜੰਗ ਦਾ ਮੈਦਾਨ, ਕਿ ਸਮਝ ਨਹੀਂ ਆ ਰਹੀ ਲੋਕਾਂ ਨੂੰ ਵੀ। ਆਪਾਂ ਤੇ ਜਿਹੜੇ ਹਰਾਸ ਹੋ ਰਹੇ ਆ, ਜਿਹੜੀ ਆਮ ਜਨਤਾ ਹਰਾਸ ਹੋ ਰਹੀ ਹੈ, ਉਹ ਕੀ ਸੋਚ ਕੇ ਕਿਹਨੂੰ ਵੋਟ ਪਾਉਣਗੇ?
ਮਨੀਸ਼ ਜੀ, ਇੱਕ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਸ਼ੀਤਲ ਅੰਗੁਰਾਲ ਹੁਣੀ ਜਿਹੜੇ ਭੱਜਦੇ ਨਜ਼ਰ ਆਏ ਨੇ ਕੁਝ ਵਿਅਕਤੀਆਂ ਦੇ ਪਿੱਛੇ, ਉਹ ਵੀਡੀਓ ਹੈ ਕੀ ਹੈ?
ਸਰ, ਉਹ
ਇਹ ਜਿਹੜਾ ਵਿਵਾਦ ਹੈ ਉਸ ਨੂੰ ਲੈ ਕੇ ਹੈ?
ਹਾਂ ਸਰ, ਇਹ ਵਿਵਾਦ ਵੀ ਨਹੀਂ ਹੈਗਾ। ਅਸੀਂ ਤੇ ਨਾਰਮਲ ਆਪਣੇ ਬੂਥ ਦੇ ਉੱਪਰ ਵਿਜ਼ਿਟ ਕਰ ਰਹੇ ਹਾਂ। ਜੇ ਆਪਾਂ ਕਿਸੇ ਨੇ ਕੁਝ ਕਿਹਾ ਹੋਵੇ ਜਾਂ ਕਿਸੇ ਦੇ ਖਿਲਾਫ ਕੋਈ ਬਿਆਨਬਾਜ਼ੀ ਕੀਤੀ ਹੋਵੇ, ਫਿਰ ਉਹ ਸਾਨੂੰ ਕਹਿ ਸਕਦੇ ਕਿ ਆਪਾਂ ਕੁਝ ਕਰ ਰਹੇ ਹਾਂ। ਜਦ
ਜਿਹੜੇ ਉਹ ਭੱਜੇ ਆ ਵਿਅਕਤੀ, ਉਹਨਾਂ ਦਾ ਕਹਿਣਾ ਹੈ ਕਿ ਉਹ